ਐਂਡ ਮਮ ਦੇ ਨਾਲ ਦਾ ਕੋਈ ਵੀ ਨਹੀਂ ਹੈ। ਮਾਂ ਹੈ ਤਾਂ ਸੰਸਾਰ ਹੈ, ਮਾਂ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਮਾਵਾਂ ਬਹੁਤ ਵੱਡੀਆਂ ਬਲੈਸਿੰਗ ਹੈ, ਉਹਨਾਂ ਤੋਂ ਬਿਨਾਂ ਲਾਈਫ, ਜਿਨ੍ਹਾਂ ਦੀ ਹੈਗੀ ਉਹਨਾਂ ਨਾਲ ਰਹਿ ਕੇ ਉਹਨਾਂ ਦਾ ਸਤਿਕਾਰ ਕਰੋ, ਆਦਰ ਕਰੋ, ਕਿਉਂਕਿ ਮਾਂ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਸੋ ਮੇਰੇ ਲਈ ਲਾਈਫ ਬਹੁਤ ਮਾਇਨੇ ਹੈ ਇਸ ਚੀਜ਼ ਦੇ ਰੱਖਦੀ ਹੈ, ਕਿਉਂਕਿ ਮੇਰੀ ਆਪ ਦੀ ਮਮ ਦੀ ਡੈਥ ਹੋ ਚੁੱਕੀ ਹੋਈ ਹੈ ਔਰ ਮੇਰੇ ਮੰਮਾ would be mother in law ਮੇਰੇ ਮਮ ਦੇ ਬਰਾਬਰ ਹੀ ਹੈ। ਮੇਰੇ ਮਮ ਤੋਂ ਵੱਧ ਕੇ ਉਹਨਾਂ ਨੇ ਮੇਰਾ ਬਹੁਤ ਧਿਆਨ ਰੱਖਿਆ ਹੈ। ਪੂਰੀ ਲਾਈਫ ਸਾਡੀ ਇੱਥੇ ਕੰਮ ਕਰਦੇ ਨਿਕਲ ਜਾਂਦੀ ਹੈ, ਸਾਨੂੰ ਟਾਈਮ ਨਹੀਂ ਮਿਲਦਾ ਕਿ ਅਸੀਂ ਆਪਣੇ ਘਰਦਿਆਂ ਨਾਲ ਜ਼ਿਆਦਾ ਟਾਈਮ ਸਪੈਂਡ ਕਰ ਸਕੀਏ, ਕਿ ਕੋਈ ਇੱਦਾਂ ਦਾ ਓਕੇਜ਼ਨ ਆਰਗੇਨਾਈਜ਼ ਹੁੰਦਾ ਹੈ and if you are even out of province or somewhere far, it gives us a time to come back, meet our family.
ਅੱਜ ਅਸੀਂ ਮਹਾਰਾਜਾ ਬੈਂਕੁਏਟ ਹਾਲ, ਜਿਹੜਾ ਐਡਮਿੰਟਨ ਸ਼ਹਿਰ ਵਿੱਚ ਬੜਾ ਮਸ਼ਹੂਰ ਬੈਂਕੁਏਟ ਹਾਲ ਹੈ ਜੀ, ਉੱਥੇ ਪਹੁੰਚੇ ਹਾਂ। ਉਹਦਾ ਕਾਰਨ ਇਹ ਹੈ ਕਿ ਭਾਵਾਂ ਮਦਰਸ ਡੇ ਜਿਹੜਾ ਬਾਰਾਂ ਮਈ ਨੂੰ ਅ, ਆ ਰਿਹਾ ਹੈਗਾ, ਪਰ ਉਹ ਮਦਰਸ ਡੇ ਇੱਥੇ ਅੱਜ ਮਨਾਇਆ ਜਾ ਰਿਹਾ। ਉਹਦਾ ਕਾਰਨ ਇਹ ਹੈ ਵੀ ਬਾਅਦ ਦੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਜਿਹੜੇ ਬੈਂਕੁਏਟ ਹਾਲ ਵਗੈਰਾ ਨੇ ਉਹ ਨਹੀਂ ਮਿਲਦੇ, ਅ, ਇੰਨੀ ਜ਼ਿਆਦਾ ਬੁਕਿੰਗ ਹੁੰਦੀ ਆ। ਅ, ਸੋ ਅੱਜ ਜਿਹੜਾ ਇਹ ਅਰੇਂਜ ਕੀਤਾ ਗਿਆ ਸਾਰੇ ਦਾ ਸਾਰਾ ਇਵੈਂਟ, ਉਹ ਅ, ਨੀਨਾ ਸ਼ਰਮਾ ਹੋਣੀ ਮੇਰੇ ਨਾਲ ਨੇ ਇਸ ਵੇਲੇ, ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਨੀਨਾ ਜੀ, ਇਹ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਦਿਨ ਦੀਆਂ ਔਰ ਮਦਰਸ ਡੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ, ਭਾਵੇਂ ਆਉਣ ਵਾਲਾ ਹੀ ਆ, ਔਰ ਇਹ ਨਾਲ ਤੁਹਾਡੇ ਬੱਚੇ ਵੀ ਖੜੇ ਨੇ।
Thank ਹਾਂਜੀ। ਹਾਂਜੀ, ਇਹ ਸਪੈਸ਼ਲ ਮੇਰੇ ਲਈ ਵੈਂਕੂਵਰ ਤੋਂ ਆਇਆ ਜੀ।
ਵੈਰੀ ਗੁੱਡ, Very good.
ਹਾਂਜੀ।
ਅੱਛਾ, ਇਹ ਤੁਸੀਂ ਅੱਜ ਇਹ ਜਿਹੜਾ ਦਿਨ ਅ, ਕੀਤਾ ਅਰੇਂਜ, ਇਹ ਕੀ ਮਤਲਬ ਕਿਹੜੀ ਗੱਲ ਨੂੰ ਤੁਸੀਂ ਮਨ 'ਚ ਰੱਖ ਕੇ ਅ, ਕੀਤਾ ਜੀ ਇਹ?
ਪਹਿਲਾਂ ਤਾਂ ਜਦੋਂ ਅਸੀਂ ਪਰਦੇਸ 'ਚ ਬੈਠੇ ਹੁੰਦੇ ਆ ਨਾ, ਕਿ ਕਈ ਸਾਡੇ ਐਸੇ ਵੀਰ ਤੇ ਭੈਣਾਂ ਹੁੰਦੀਆਂ ਜਿਨ੍ਹਾਂ ਦੇ ਮਦਰਸ ਇੱਥੇ ਹੈ ਨਹੀਂ ਆ, so they can pay tribute to their moms by celebrating this day with us. ਔਰ ਦੂਸਰਾ ਇਹ ਹੈ ਕਿ ਮੈਨੂੰ ਲੱਗਦਾ ਕਿ ਆਪਣੀ ਕਮਿਊਨਿਟੀ ਨੂੰ ਇਕੱਠਾ ਇੱਕ ਛੱਤ ਦੇ ਨੀਚੇ ਕਰਨਾ, ਉਹ ਵੀ ਬਹੁਤ ਵੱਡੀ ਇੱਕ ਗੱਲ ਹੁੰਦੀ ਹੈ ਤੇ ਸਾਰੇ ਮਿਲ ਕੇ ਖੁਸ਼ੀਆਂ ਆਪਾਂ ਸੈਲੀਬ੍ਰੇਟ ਕਰਦੇ ਹਾਂ। ਤੇ ਜਿਹੜਾ ਸਾਡੀ ਮੋਮਸ ਹੈਗੀਆਂ, ਉਹ ਸਾਡੇ ਲਈ ਕਿੰਨਾ ਕੁਝ ਕਰਦੀਆਂ। ਇੱਕ ਇਹ ਸਪੈਸ਼ਲ ਦਿਨ ਹੁੰਦਾ, ਤੁਸੀਂ ਆਪਣੀ ਮੋਮ ਨੂੰ ਨਾਲ ਲੈ ਕੇ ਆਉਂਦੇ ਹੋ, ਤੁਸੀਂ ਮੋਮ ਨੂੰ ਆਪਣੀ ਐਪਰੀਸ਼ੀਏਟ ਕਰਦੇ ਹੋ ਕਿ whatever you did for me, it's awesome. So ਆਪਾਂ ਇੱਕ ਐਪਰੀਸੀਏਸ਼ਨ ਆਪਣੇ ਮੋਮਸ ਲਈ ਕਿ ਜਿਨ੍ਹਾਂ ਨੇ ਸਾਨੂੰ ਬਚਪਨ ਤੋਂ ਲੈ ਕੇ ਉਂਗਲੀ ਪਕੜ ਕੇ ਚੱਲਣਾ ਸਿਖਾਇਆ ਹੁੰਦਾ, ਅਸੀਂ ਉਹਨਾਂ ਨੂੰ ਸਿਰਫ thanks ਕਰਨ ਲਈ ਮਦਰਸ ਡੇ ਸੈਲੀਬ੍ਰੇਟ ਕਰਦੇ ਹਾਂ।
ਨੀਨਾ ਜੀ, ਤੁਹਾਨੂੰ ਪਤਾ ਆਪਣੇ ਜਿਹੜੇ ਅ, ਭਾਰਤੀ ਭਾਈਚਾਰਾ ਨਾ, ਉਹਦੇ 'ਚ ਅਕਸਰ ਇਹ ਹੁੰਦਾ ਜੀ ਵੀ ਅਸੀਂ ਤਾਂ ਰੋਜ਼ ਹੀ ਸਾਡੇ ਲਈ ਤਾਂ ਮਦਰਸ ਡੇ ਹੁੰਦਾ, ਇਹ ਪਾਰਟਿਕੂਲਰ ਇੱਕ ਦਿਨ ਕਿਉਂ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹ ਕਹਿ ਰਹੀ ਹਾਂ ਕਿ ਜਿਵੇਂ ਅਸੀਂ ਆਪਾਂ ਕਹਿੰਦੇ ਕਿ ਇੱਕ ਦਿਨ ਹੈ, ਆਪਾਂ ਆਪਣੀ ਮੋਮ ਨੂੰ ਸ- ਅਸੀਂ ਅਸੀਂ ਮੈਨੂੰ ਨਹੀਂ ਲੱਗਦਾ ਕਿ ਅਸੀਂ thank you ਕਹਿੰਦੇ ਹੋਵਾਂਗੇ ਸਾਰੇ ਸਾਲ ਦੇ ਵਿੱਚ ਕਦੀ। ਤੇ ਜਦੋਂ ਮਦਰਸ ਡੇ ਆਉਂਦਾ, ਆਪਾਂ ਸਪੈਸ਼ਲੀ ਇੱਕ ਇੱਕ ਦਿਨ ਮਨਾਉਂਦੇ ਹਾਂ ਨਾ, ਆਪਾਂ ਵੀ ਉਹ ਦਿਨ ਕੱਢਦੇ ਹਾਂ ਉਸ ਦਿਨ ਲਈ, ਕਿ ਮੈਨੂੰ ਨਹੀਂ ਲੱਗਦਾ ਮੇਰੇ ਬੇਟੇ ਨੇ ਕਦੀ ਮੈਨੂੰ ਕਿਹਾ ਹੋਵੇ ਕਿ ਮੰਮਾ, thank you for making my life beautiful, right? ਮੈਂ ਤੇ ਹੁਣ ਉਹ ਅੱਜ ਸਪੈਸ਼ਲ ਆਇਆ ਮੈਨੂੰ ਇਹ ਕਹਿਣ ਲਈ ਇੱਥੇ, so I feel really good ਕਿ ਵੈਸੇ ਉਹ ਫੋਰ ਗ੍ਰਾਂਟਡ ਲੈ ਲੈਂਦੇ ਆ, ਇਹ ਦਿਨ ਸਾਡੇ ਲਈ ਇੱਕ ਸਪੈਸ਼ਲ ਹੋ ਜਾਂਦਾ, ਆਪਾਂ ਉਹਨਾਂ ਨੂੰ ਮਦਰਸ ਨੂੰ ਵਿਸ਼ ਕਰ ਸਕਦੇ ਹਾਂ।
ਵੈਲ, ਸੋ ਨਾਈਸ। ਤੁਸੀਂ ਚੰਗੇ, ਜਿੱਦਾਂ ਕਹਿੰਦੇ ਹੁੰਦੇ ਆ, ਬੱਚਿਆਂ ਨੂੰ ਇਹ ਸਿੱਖਿਆ ਦਿੱਤੀ ਆ। ਕਰਨ, ਤੁਸੀਂ ਵੈਨਕੂਵਰ ਤੋਂ ਆਏ ਆ?
ਹਾਂਜੀ ਜੀ, ਮੈਂ ਹੁਣ ਪਹਿਲਾਂ ਇੱਥੇ ਰਹਿੰਦਾ ਸੀਗਾ, ਪਰ ਹੁਣ ਵੈਂਕੂਵਰ 'ਚ ਮੂਵ ਹੋ ਗਏ ਆ, ਪਰ ਇੱਥੇ ਦੀ ਜਾਂ ਇੱਥੇ ਹੀ ਰਹੇ, ਪੱਚੀ ਸਾਲ ਇੱਥੇ ਹੀ ਰਿਹਾ ਸੀਗਾ।
Welcome to Edmonton.
Thank you, thank you so much, and I feel an honour to be a part of this. Puri life ਸਾਡੀ ਇੱਥੇ ਕੰਮ ਕਰਦੇ ਨਿਕਲ ਜਾਂਦੀ ਹੈ, ਸਾਨੂੰ ਟਾਈਮ ਨਹੀਂ ਮਿਲਦਾ ਕਿ ਅਸੀਂ ਆਪਣੇ ਘਰਦਿਆਂ ਨਾਲ ਜ਼ਿਆਦਾ ਟਾਈਮ ਸਪੈਂਡ ਕਰ ਸਕੀਏ। So it feels an honour ਕਿ ਕੋਈ ਇੱਦਾਂ ਦਾ ਓਕੇਜ਼ਨ ਆਰਗੇਨਾਈਜ਼ ਹੁੰਦਾ ਹੈ, and if you are even out of province or somewhere far, it gives us a time to come back, meet our family. And mom ਦੇ ਨਾਲ ਦਾ ਕੋਈ ਵੀ ਨਹੀਂ ਹੈ। ਮਾਂ ਹੈ ਤਾਂ ਸੰਸਾਰ ਹੈ, ਮਾਂ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਸੋ ਮੇਰੇ ਲਈ ਲਾਈਫ ਬਹੁਤ ਮਾਇਨੇ ਹੈ ਇਸ ਚੀਜ਼ ਦੇ ਰੱਖਦੀ ਹੈ, ਕਿਉਂਕਿ ਮੇਰੀ ਆਪ ਦੀ ਮੋਮ ਦੀ ਡੈਥ ਹੋ ਚੁੱਕੀ ਹੋਈ ਹੈ ਔਰ ਮੇਰੇ ਮੰਮਾ, ਮਦਰ ਇਨ ਲਾਅ ਕਹਿ ਲਓ, would be mother in law, ਮੇਰੇ ਮੋਮ ਦੇ ਬਰਾਬਰ ਹੀ ਹੈ। ਮੇਰੇ ਮੋਮ ਤੋਂ ਵੱਧ ਕੇ ਉਹਨਾਂ ਨੇ ਮੇਰਾ ਬਹੁਤ ਧਿਆਨ ਰੱਖਿਆ। So for me, I would wish all the womens of the world a very happy Mother's Day. Stay blessed. ਮਾਵਾਂ ਬਹੁਤ ਵੱਡੀਆਂ ਬਲੈਸਿੰਗ ਹੈ, ਉਹਨਾਂ ਤੋਂ ਬਿਨਾਂ ਲਾਈਫ ਨਹੀਂ। ਸੋ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ, ਚੈਰਿਸ਼ ਕਰੋ। ਜਿਨ੍ਹਾਂ ਦੀ ਨਹੀਂ ਹੈ, ਜਿਨ੍ਹਾਂ ਦੀ ਹੈਗੀਆਂ, ਉਹਨਾਂ ਨਾਲ ਰਹਿ ਕੇ ਉਹਨਾਂ ਦਾ ਸਤਿਕਾਰ ਕਰੋ, ਆਦਰ ਕਰੋ, ਕਿਉਂਕਿ ਮਾਂ ਤੋਂ ਵੱਧ ਕੇ ਕੁਝ ਵੀ ਨਹੀਂ ਹੈ।
Thank you very much for all the honor, Auntie. Um, you know what? Edmonton 'ਚ ਜੰਮਪਲ ਕੇ, ਇੱਥੇ ਵੱਡੇ ਹੋ ਕੇ, it is very nice to see ਕਿ ਅੱਜ ਵੀ ਇੱਥੇ ਇਦਾਂ ਹੀ ਮੇਲੇ ਲੱਗਦੇ ਨੇ ਤੇ ਅੱਜ ਵੀ ਇੱਥੇ ਹਰ ਸ਼ਖਸ ਨੂੰ ਚਾਂਸ ਦਿੱਤਾ ਜਾਂਦਾ ਕਿ ਜਿਹੜਾ ਮਰਜ਼ੀ ਅੱਗੇ ਆ ਕੇ ਆਪਣੇ ਆਪਣੇ ਅ, ਮਨ ਦੇ ਜਿਹੜੇ ਉਹਨਾਂ ਦੀ ਅਮ, ਚਾਅ ਨੇ, ਅ, ਅਰਮਾਨ ਨੇ, ਉਹ ਪੂਰੇ ਕਰ ਸਕਦਾ ਹੈ। ਮੇਰੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਕਿਸੇ ਇਤਨਾ ਸਟੇਜਾਂ ਤੇ ਮੈਂ ਬੋਲਦੀ ਸੀਗੀ, ਮੈਂ ਡਾਂਸ ਕਰਦੀ ਸੀਗੀ, ਅ- ਅੱਜ ਮੇਰੇ ਬੱਚੇ ਨੇ ਪਰਫਾਰਮ ਕੀਤਾ। ਮੇਰੇ ਬੱਚਿਆਂ ਨੂੰ ਅੱਜ ਸਪੈਸ਼ਲੀ ਇਹਨਾਂ ਨੇ ਬੁਲਾਇਆ, so I'm very, very thankful. But rather than me, I rather give the mic to my kids and let them say something.
This is a great event to celebrate the an extraordinary group of people in our lives, our mothers.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।